Punjabi Pitara K P T ਵੱਲੋਂ ਇੱਕ ਸਿੱਖਿਆਦਾਇਕ ਕਹਾਣੀ ਤੁਹਾਨੂੰ ਸਾਰਿਆਂ ਨੂੰ ਸੁਣਾਉਂਦੇ ਹਾਂ।
ਇੱਕ ਨਾ ਮੈਂ ਤੁਹਾਨੂੰ ਗੱਲ ਸੁਣਾਉਣਾ। ਇੱਕ ਸੀਗਾ ਛੋਟਾ ਜਿਹਾ ਬੱਚਾ, ਉਹਦੀ ਪੰਜ ਸਾਲ ਉਮਰ ਸੀ। ਉਹ ਹੌਲੀ ਹੌਲੀ ਵੱਡਾ ਹੋਇਆ। ਫਿਰ ਉਹਦੀ ਇੱਕ ਦਿਨ ਪੀਟੀਐਮ ਆਈ, ਸਕੂਲ 'ਤੇ ਲੱਗ ਗਿਆ ਅਤੇ ਉਹ ਗਿਆ ਸਕੂਲ ਆਪਣੀ ਮਾਂ ਨੂੰ ਲੈ ਕੇ ਅਤੇ ਕਹਿੰਦਾ, "ਮਾਂ, ਮੈਨੂੰ ਤੇਰੇ ਨਾਲ ਨਾ ਸ਼ਰਮ ਆਉਂਦੀ ਆ।" ਦਰਅਸਲ ਨਾ ਉਹਦੀ ਮਾਂ ਸੀ ਜਿਹੜੀ, ਇੱਧਰੋਂ ਇੱਕ ਅੱਖ ਤੋਂ ਕਾਣੀ ਸੀਗੀ ਅਤੇ ਕਹਿੰਦਾ, "ਮਾਂ, ਮੈਨੂੰ ਸ਼ਰਮ ਆਉਂਦੀ, ਤੂੰ ਮੇਰੇ ਨਾਲ ਨਾ ਆਇਆ ਕਰ।" ਫਿਰ ਉਹਦੀ ਮਾਂ ਬਹੁਤ ਉਦਾਸ ਹੋਈ। ਫਿਰ ਉਹ ਵੱਡਾ ਹੋ ਗਿਆ, ਉਹਦੇ ਬੱਚੇ ਹੋ ਗਏ। ਉਹਦੇ ਇੱਕ ਦਿਨ ਉਹਦੀ ਘਰਵਾਲੀ ਨੇ ਕਿਹਾ, ਉਹਦੀ ਪਤਨੀ ਨੇ, ਕਿ ਮੈਂ ਤੇਰੀ ਮਾਂ ਨਾਲ ਨਹੀਂ ਰਹਿ ਸਕਦੀ, ਸਾਡੀ ਇਮੇਜ ਖਰਾਬ ਹੁੰਦੀ। ਦਰਅਸਲ ਨਾ ਉਹ ਬਹੁਤ ਅਮੀਰ ਹੋ ਚੁੱਕੇ ਸੀ ਅਤੇ ਨਹੀਂ ਸੀ ਆਪਣੀ ਮਾਂ ਨੂੰ ਨਾਲ ਰੱਖਣਾ ਚਾਹੁੰਦੇ ਅਤੇ ਉਹਨਾਂ ਨੇ ਡਿਸਾਈਡ ਕੀਤਾ, ਇਸ ਮਾਂ ਨੂੰ ਆਪਾਂ ਛੱਡ ਆਉਂਦੇ ਹਾਂ ਕਿਸੇ ਅਪਾਰਟਮੈਂਟ 'ਤੇ। ਉਹਨਾਂ ਨੇ ਇੱਕ ਮਕਾਨ ਉਹਨੂੰ ਖਰੀਦ ਕੇ ਦਿੱਤਾ ਅਤੇ ਉੱਥੇ ਵਿਚਾਰੀ ਇਕੱਲੀ ਰਹਿਣ ਲੱਗ ਗਈ। ਉਹਨੇ ਕਹਿਣਾ ਸਗੋਂ ਅਤੇ ਫਿਰ ਉਹਨੇ ਕੀਤਾ ਕਿ ਮਤਲਬ ਬਹੁਤ ਇੱਕ ਦਿਨ ਬਿਮਾਰ ਹੋ ਗਈ ਸੀ ਉਹ ਅਤੇ ਉਹਨੇ ਆਪਣੇ ਮੁੰਡੇ ਨੂੰ ਦੱਸਿਆ। ਉਹਨੇ ਕੁਛ ਨਹੀਂ ਕੀਤਾ, ਉਹਨੇ ਮੈਡੀਸਨ ਵੀ ਨਹੀਂ ਉਹਨੂੰ ਲਿਆ ਕੇ ਦਿੱਤੀ ਅਤੇ ਉਹਨੇ ਕਿਹਾ, "ਚੱਲ ਕੋਈ ਗੱਲ ਨਹੀਂ।" ਅਤੇ ਫਿਰ ਜਿਹੜੀ ਮਾਂ ਸੀ ਉਹ ਵਿਚਾਰੀ ਆਖਰੀ ਟਾਈਮ ਨਾ ਉਹਨੇ ਇੱਕ ਚਿੱਠੀ ਲਿਖੀ ਅਤੇ ਆਪ ਉਹਨੇ ਸਵਾਸ ਉਹਦੇ ਪੂਰੇ ਹੋ ਗਏ। ਅਤੇ ਫਿਰ ਉਹਦਾ ਜਿਹੜਾ ਮੁੰਡਾ ਸੀਗਾ, ਉਹਨੂੰ ਮਿਲਣ ਲਈ ਆਇਆ ਇੱਕ ਦਿਨ ਆਪਣੇ ਬੱਚੇ ਪਤਨੀ ਲੈ ਕੇ। ਫਿਰ ਜਿਹੜੀ ਉਸਦੀ ਮਾਂ ਸੀ, ਉਹਨਾਂ ਨੂੰ ਪਤਾ ਚੱਲ ਗਿਆ ਕਿ ਨਹੀਂ ਰਹੀ ਸਾਡੀ ਮਾਂ ਇਸ ਦੁਨੀਆ 'ਚ। ਅਤੇ ਉੱਥੇ ਨਾ ਇੱਕ ਉਹਦੀ ਅਲਮਾਰੀ ਉਹਨਾਂ ਨੇ ਖੋਲ੍ਹੀ, ਸੰਦੂਕ ਵਗੈਰਾ ਵਿੱਚੋਂ ਇੱਕ ਚਿੱਠੀ ਮਿਲੀ। ਉਹਨੇ ਚਿੱਠੀ ਪੜ੍ਹੀ ਅਤੇ ਮਤਲਬ ਨਾ ਉਹਨਾਂ ਦਾ ਦਿਲ ਸੀਗਾ ਜਿਹੜਾ, ਉਹ ਪਿਘਲ ਹੀ ਗਿਆ ਅਤੇ ਉਹ ਮੁੰਡਾ ਫੁੱਟ ਫੁੱਟ ਕੇ ਰੋਣ ਲੱਗ ਗਿਆ। ਉਹ ਗੱਲ ਸੀ ਕਿ ਜਦੋਂ ਬੱਚਾ ਛੋਟਾ ਸੀ ਨਾ, ਉਹ ਇੱਕ ਵਾਰੀ ਤੀਰ ਕਮਾਨ ਨਾਲ ਖੇਡਦਾ ਸੀ, ਉਹਦੀ ਤੀਰ ਸੀਗਾ ਉਹ ਵਿਚਾਰੇ ਦੀ ਅੱਖ 'ਚ ਆ ਕੇ ਵੱਜਿਆ। ਫਿਰ ਉਹਦੀ ਮਾਂ ਕੋਲ ਸਹਿਆ ਨਹੀਂ ਗਿਆ, ਕਿਹਾ, "ਮੇਰਾ ਕੀ ਆ, ਮੈਂ ਤਾਂ ਹੁਣ ਬੁੱਢੀ ਹੋ ਜਾਣਾ, ਇਹਨੇ ਤਾਂ ਸਾਰੀ ਉਮਰ ਜੀਣਾ ਵਾ।" ਉਹਨੂੰ ਦੁੱਖ ਹੈ, ਉਹਨੇ ਆਪਣੀ ਅੱਖ ਕੱਢ ਕੇ ਆਪਣੇ ਬੱਚੇ ਨੂੰ ਦੇ ਦਿੱਤੀ। ਅਤੇ ਜਦੋਂ ਉਸਨੇ ਆਹ ਵਾਲੀ ਚਿੱਠੀ ਪੜ੍ਹੀ ਤਾਂ ਉਹ ਇੰਨਾ ਰੋਇਆ, ਇੰਨਾ ਰੋਇਆ। ਇਸ ਕਰਕੇ ਕਹਿੰਦੇ ਆ ਕਿ ਮਾਵਾਂ ਦੀ ਕਦਰ ਕਰਨੀ ਚਾਹੀਦੀ। ਜੇ ਮਾਂ ਚਲੀ ਗਈ ਨਾ ਇੱਕ ਵਾਰੀ ਮਾਂ, ਫਿਰ ਬਸ ਉਹਦੀਆਂ ਯਾਦਾਂ ਹੀ ਵਾਪਸ ਆਉਂਦੀਆਂ, ਉਹ ਨਹੀਂ ਆਉਂਦੀ।
ਜੇ ਤੁਸੀਂ ਵੀ ਸਿੱਖਣ ਸਿਖਾਉਣ ਦੇ ਜਜ਼ਬੇ ਨਾਲ ਭਰੇ ਹੋ ਤਾਂ ਜੁੜੇ ਰਹੋ Punjabi Pitara K P T ਦੇ ਨਾਲ।